ਮੰਤਰੀ ਯੋਜਨਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਜਿਹੜੇ ਕੈਂਪ ਹੈ, ਸਿਵਲ ਸਰਜਨ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ ਤਹਿਤ ਔਰ ਐਸਐਮਓ ਮਮਦੋਟ ਦੀ ਅਗਵਾਈ ਵਿੱਚ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਹੈ ਪੱਲਾ ਮੇਗਾ ਵਿੱਚ। ਸੋ ਇਹ ਸਰਕਾਰ ਵੱਲੋਂ ਉਪਰਾਲਾ ਕੀਤਾ ਜਾਂਦਾ, ਜਿਹੜਾ ਪ੍ਰਧਾਨ ਮੰਤਰੀ ਮਾਤਰਤਵ ਸੁਰੱਖਿਅਤ ਜਿਹੜਾ ਕੈਂਪ ਹੈ ਆਯੋਜਿਤ ਕੀਤਾ ਗਿਆ, ਜਿਸ ਵਿੱਚ ਕਿ ਪ੍ਰੈਗਨੈਂਟ ਔਰਤਾਂ, ਕਿਉਂਕਿ ਸਰਕਾਰ ਦਾ ਜਿਹੜਾ ਮੁੱਖ ਉਦੇਸ਼ ਹੈ ਵੀ ਕੋਈ ਵੀ ਔਰਤ ਗਰਭਵਤੀ ਹੈ, ਉਸ ਦੀ ਜਿਹੜੀ ਮੌਤ ਨਾ ਹੋਵੇ ਔਰ ਬੱਚੇ ਦੀ ਮੌਤ ਨਾ ਹੋਵੇ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪਿੰਡਾਂ ਦੇ ਵਿੱਚ ਜਾ ਕੇ ਉਸ ਜਗ੍ਹਾ ਤੇ ਜਿਹੜੇ ਲੋਕ ਸ਼ਹਿਰ ਤੱਕ ਨਹੀਂ ਪਹੁੰਚ ਸਕਦੇ ਜਾਂ ਜਿਨ੍ਹਾਂ ਨੂੰ ਪਹੁੰਚਣ 'ਚ ਦਿੱਕਤ ਆਉਂਦੀ ਹੈ, ਉਹਨਾਂ ਦੀ ਸਹੂਲਤ ਲਈ ਜਿਹੜਾ ਇਹ ਕੈਂਪ ਆਯੋਜਿਤ ਕੀਤਾ ਗਿਆ ਹੈ।
ਸਰ, ਕਿੰਨੇ ਦਿਨ ਚੱਲੇਗਾ ਸਰ ਇਹ ਕੈਂਪ?
ਇਹ ਕੈਂਪ ਅੱਜ ਇੱਕ ਦਿਨ ਹੀ ਹੈ ਕੈਂਪ ਚੱਲੇਗਾ, ਪਰ ਇਹਦੇ ਵਿੱਚ ਅੱਜ ਜਿੰਨੀਆਂ ਵੀ ਪ੍ਰੈਗਨੈਂਟ ਔਰਤਾਂ ਨੇ, ਜੇਕਰ ਕਿਸੇ ਦਾ ਕੋਈ ਟੀਕਾਕਰਨ ਰਹਿ ਜਾਂਦਾ ਹੈ ਜਾਂ ਚੈੱਕਅਪ ਰਹਿ ਜਾਂਦਾ ਹੈ ਜਾਂ ਉਹਦੇ ਕੋਈ ਟੈਸਟ ਨੇ ਜਿਹੜੇ ਕਿ ਉਹ ਸਿਵਲ ਹਸਪਤਾਲ ਜਾ ਕੇ ਨਹੀਂ ਕਰਾ ਸਕਦੇ, ਉਹ ਮੌਕੇ ਤੇ ਹੀ ਇੱਥੇ ਅੱਜ ਕੀਤੇ ਜਾ ਰਹੇ ਨੇ ਹਰ ਪ੍ਰਕਾਰ ਦੇ ਜਿਹੜੇ ਟੈਸਟ, ਔਰ ਉਹਨਾਂ ਨੂੰ ਗਾਈਡ ਵੀ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਗਰਭ ਦੇ ਦੌਰਾਨ ਪੋਸ਼ਣ ਜਿਹੜੀਆਂ ਖੁਰਾਕ ਲੈਣੀ ਹੈ ਔਰ ਜਿਹੜੀਆਂ ਦੁੱਧ ਪਿਲਾਉਂਦੀਆਂ ਮਾਵਾਂ ਨੇ, ਉਹਨਾਂ ਨੇ ਜਿਹੜਾ ਆਪਣੀ ਖੁਰਾਕ ਕਿਵੇਂ ਸੰਤੁਲਿਤ ਡਾਈਟ ਜਿਹੜੀ ਲੈਣੀ ਹੈ, ਔਰ ਚੈੱਕਅਪ ਦੇ ਨਾਲ ਨਾਲ ਇਹਨਾਂ ਨੂੰ ਜਿਹੜੀ ਰਿਫਰੈਸ਼ਮੈਂਟ ਵੀ ਸਰਕਾਰ ਵੱਲੋਂ ਜਿਹੜੀ ਦਿੱਤੀ ਜਾਂਦੀ ਹੈ। ਅੱਜ ਸਾਡੇ ਇੱਥੇ ਡਾਕਟਰ ਪੂਨਮ, ਜੋ ਕਿ ਸਾਡੇ ਔਰਤ ਰੋਗਾਂ ਦੇ ਮਾਹਰ ਨੇ, ਉਹ ਅੱਜ ਆਏ ਹੋਏ ਹਨ, ਉਹ ਸਾਰਾ ਚੈੱਕਅਪ ਕਰ ਰਹੇ ਨੇ। ਇਹਦੇ ਵਿੱਚ ਜਿਹੜਾ ਸਾਡਾ staff C H O, M P H W male, female, L H V ਸਾਰੇ ਸਹਿਯੋਗ ਦੇ ਰਹੇ ਨੇ। ਇਸ ਤੋਂ ਇਲਾਵਾ ਇਹਨਾਂ ਔਰਤਾਂ ਨੂੰ, ਕਿਉਂਕਿ ਸਰਕਾਰ ਦਾ ਇੱਕ ਉਪਰਾਲਾ ਹੈ ਕਿ ਮਲੇਰੀਆ ਜਿਹੜਾ ਐਲੀਮੀਨੇਟ ਹੋਣ ਜਾ ਰਿਹਾ, ਇਸ ਕਰਕੇ ਗਰਭਵਤੀ ਔਰਤਾਂ ਦੇ ਮਲੇਰੀਏ ਦੇ ਟੈਸਟ ਵੀ ਫ੍ਰੀ ਕੀਤੇ ਜਾ ਰਹੇ ਨੇ।
ਸਰ, ਇਸ ਪਿੰਡ ਅ, ਹਰ ਪਿੰਡ ਵਿੱਚ ਹੋ ਰਿਹਾ ਕੈਂਪ?
ਨਹੀਂ, ਇਹ ਸਰਕਾਰ ਵੱਲੋਂ ਇੱਕ ਟਾਰਗੇਟ ਮਿੱਥਿਆ ਜਾਂਦਾ ਹੈ। ਇੱਕ ਮਤਲਬ ਜਿਵੇਂ ਸਬ ਸੈਂਟਰ ਦੇ ਅਧੀਨ ਸਬ ਸੈਂਟਰ ਵਿੱਚ ਛੇ ਤੋਂ ਸੱਤ ਪਿੰਡ ਹੁੰਦੇ ਹਨ। ਇਹ ਅੱਜ ਜਿਹੜਾ ਕੈਂਪ ਹੈ, ਲਗਭਗ ਬਾਈ ਤੋਂ ਤੇਈ ਪਿੰਡਾਂ ਨੂੰ ਕਵਰ ਕਰਕੇ, ਜਿਹਦੇ ਵਿੱਚ ਸਬ ਸੈਂਟਰ ਅਲੀਕੇ, ਸਬ ਸੈਂਟਰ ਦੁਲਚੀਕੇ ਔਰ ਸਬ ਸੈਂਟਰ ਪੱਲਾ ਮੇਗਾ ਦੇ ਜਿਹੜੇ ਪਿੰਡ ਹੈ, ਉਹਨਾਂ ਦੇ ਮਰੀਜ਼ ਅੱਜ ਇੱਥੇ ਆ ਰਹੇ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।